ਹਾਕਮ ਸਿੰਘ ਜੀ ਠੇਕੇਦਾਰ, ਜੋ ਕਿ ਐਮਐਲਏ ਆਮ ਆਦਮੀ ਪਾਰਟੀ ਤੋਂ ਆਏ ਸੀਗੇ, ਜਿਨ੍ਹਾਂ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਆ ਕੇ ਜਿਹੜੇ ਮੀਟਿੰਗ ਦੇ ਵਿੱਚ ਵਿਚਾਰ ਵਟਾਂਦਰੇ ਕੀਤੇ। ਪਬਲਿਕ ਦੇ ਵਿੱਚ ਜਿਹੜੀ ਇੱਕ ਗੱਲ ਉੱਠ ਕੇ ਆਈ ਆ, ਉਹ ਆਪਾਂ ਹਾਕਮ ਸਿੰਘ ਜੀ ਨੂੰ ਪੁੱਛਾਂਗੇ, ਐਮਐਲਏ ਸਾਹਿਬ ਨੂੰ, ਬਈ ਆਮ ਪਬਲਿਕ ਦੇ ਵਿੱਚ ਇਹ ਹੈ ਇੱਕ ਵੀ ਸਰਕਾਰ ਨੇ ਤਾਂ ਭਰੋਸਾ ਦਵਾਇਆ ਬਈ 31 ਮਈ ਤੱਕ ਜਿਹੜਾ ਨਸ਼ਾ ਬੰਦ ਹੋ ਜਾਊਗਾ, ਪਰ ਆਮ ਪਬਲਿਕ ਦੇ ਵਿੱਚੋਂ ਇੱਕ ਇਹ ਆਈ ਆ ਆਵਾਜ਼ ਵੀ ਨਹੀਂ, ਇਹ ਹੋਣਾ ਨਹੀਂਗਾ ਜੀ। ਮਤਲਬ ਇਹ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ ਜੀ, ਜਿਹੜਾ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਜਾਂ ਜਿਹੜੇ ਡੀਜੀਪੀ ਆ ਸਾਡੇ ਪੰਜਾਬ ਦੇ, ਜਿਹੜੇ ਪੁਲਿਸ ਮਹਿਕਮੇ ਦੇ ਆ, ਉਹਨਾਂ ਨੇ ਇਸ ਗੱਲ ਤੇ ਸਾਡੀ ਅਸੀਂ ਡੇਟ ਫਿਕਸ ਕਰੀ ਹੈ ਕਿ ਅਸੀਂ 31 ਤੱਕ ਅਸੀਂ ਨਸ਼ਾ ਮੁਕਤ ਕਰਾਂਗੇ ਪੰਜਾਬ ਨੂੰ।
ਠੀਕ ਹੈ ਜੀ।
ਲੇਕਿਨ ਉਹਦੇ ਵਿੱਚ ਸਾਰਾ ਪਿੰਡ ਦਾ ਸਹਿਯੋਗ ਵੀ ਸਾਨੂੰ ਬੜਾ ਜ਼ਰੂਰੀ ਹੈ।
ਠੀਕ ਹੈ ਜੀ।
ਹੁਣ ਪਿੰਡ ਦੇ ਵਿੱਚ ਐਸਾ ਕੋਈ ਐਕਸਰਾ ਨਹੀਂ ਅਸੀਂ ਲਾ ਕੇ ਦੇਖੀਏ, ਲੇਕਿਨ ਸਾਨੂੰ ਗੁਪਤ ਕੋਈ ਰਿਪੋਰਟ ਦੇ ਦੇਵੇ।
ਠੀਕ ਹੈ ਜੀ।
ਜੇ ਕੋਈ ਕਹਿੰਦੇ ਚੰਡੀਗੜ੍ਹ ਨੰਬਰ ਨਹੀਂ ਚੱਕ ਰਿਹਾ, ਤਾਂ ਮੈਨੂੰ ਕੋਈ ਘਰੇ ਆ ਕੇ ਗੁਪਤ ਦੱਸ ਸਕਦਾ ਕਿ ਸਾਡੇ ਪਿੰਡ 'ਚ ਆਹ ਬੰਦਾ ਨਸ਼ਾ ਵੇਚ ਰਿਹਾ।
ਠੀਕ ਹੈ ਜੀ।
ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਕਿਸੇ ਅਫਸਰ ਨੂੰ ਕਹਿਣ ਦੀ ਲੋੜ ਨਹੀਂ, ਉਹ ਬਾਕੀ ਕੰਮ ਮੇਰਾ ਵਾ ਸਾਰਾ।
ਤੇ ਇੱਕ ਪਬਲਿਕ ਦਾ ਇਹ ਆ ਵੀ ਜਦੋਂ ਪੁਲਿਸ ਨੂੰ ਪਤਾ ਵਾ ਵੀ ਫੇਰ ਮਤਲਬ ਲੋਕਾਂ ਨੂੰ ਕਿਉਂ ਵਰਤਿਆ ਜਾਂਦਾ ਵਾ ਜਾਂ ਪੰਚਾਇਤ ਨੂੰ ਕਿਉਂ ਵਰਤਿਆ ਜਾਂਦਾ? ਵੀ ਤੁਸੀਂ ਦੱਸੋ ਵੀ ਪਬਲਿਕ ਦੇ ਮੋਢੇ ਤੇ ਰੱਖ ਕੇ ਕਿਉਂ ਚਲਾਈ ਜਾ ਰਹੀ ਆ, ਵੀ ਜਦੋਂ ਇਹ ਪਤਾ ਪ੍ਰਸ਼ਾਸਨ ਨੂੰ ਮਤਲਬ?
ਜੇ ਤੁਸੀਂ ਨਹੀਂ ਦੱਸੋਗੇ ਤਾਂ ਆਪਣੇ ਲੈਵਲ ਤੇ ਅਸੀਂ ਤਾਂ ਫਿਰ ਆਪਦਾ ਪਤਾ ਕਰਕੇ ਚੱਕਾਂਗੇ।
ਹੋ ਰਿਹਾ।
ਹਾਂਜੀ, ਹਾਂਜੀ, ਅਸੀਂ
ਤੁਸੀਂ ਹੁਣ ਭਰੋਸਾ ਦਿਵਾਉਂਦੇ ਹੋ ਜੀ ਪਾਰਟੀ ਵੱਲੋਂ ਵੀ 31 ਮਈ ਤੱਕ?
ਮੈਂ ਕਿਹਾ ਅਸੀਂ ਤਾਂ ਪੂਰਾ ਭਰੋਸਾ ਦਵਾਉਂਦੇ ਜੀ, ਅਸੀਂ ਰਹਿਣੀ ਸਾਡੀ ਮਿੱਥੀ ਹੋਈ ਸਾਰੀ ਸਰਕਾਰ ਦੀ।
ਤੇ ਇੱਕ ਵਾਅਦਾ ਕਰਿਆ ਪਾਰਟੀ ਨੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ, ਬਈ ਉਸ ਤੋਂ ਬਾਅਦ ਜਿਹੜਾ ਸੰਬੰਧਿਤ ਥਾਣੇਦਾਰ ਹੋਊਗਾ, ਉਹਦੇ ਤੇ ਕਾਰਵਾਈ ਹੋਊਗੀ।
ਦੇਖੋ ਜੀ, ਸਾਰਿਆਂ ਨੂੰ ਜਿਹੜਾ ਇਹਦੇ ਵਿੱਚ ਜਿਹੜੇ ਹਲਕੇ ਦੇ ਵਿੱਚ ਇਸ ਤਰ੍ਹਾਂ 31 ਮਈ ਤੋਂ ਬਾਅਦ ਨਸ਼ਾ ਇਸ ਤਰ੍ਹਾਂ ਵਿਕਦਾ ਹੋਊਗਾ, ਉਹ ਸਾਰਿਆਂ ਨੂੰ ਸਜ਼ਾ ਮਿਲਣੀ ਹੈ ਉਹਦੇ ਵਿੱਚ।
ਠੀਕ ਹੈ।
ਇਹ ਸਾਰਿਆਂ ਦੀ ਜ਼ਿੰਮੇਵਾਰੀ ਫਿਕਸ ਹੋਈ ਹੋਈ ਹੈ।
ਠੀਕ ਹੈ ਜੀ।
ਇਸ ਕਰਕੇ ਮੈਂ ਸਾਰਿਆਂ ਨੂੰ ਯਕੀਨ ਦਿਵਾਉਣਾ ਵੀ ਅਸੀਂ ਪੂਰਾ ਕੋਸ਼ਿਸ਼ ਆ ਕਿ ਅਸੀਂ 31 ਮਈ ਤੱਕ ਅਸੀਂ ਨਸ਼ਾ ਮੁਕਤ।
ਆਪਾਂ ਜੀ malwa live 365 ਤੋਂ ਜਿਹੜੀ ਪਬਲਿਕ ਦੇ ਵਿੱਚੋਂ ਗੱਲ ਉੱਠੀ ਸੀਗੀ, ਉਹ ਆਪਾਂ ਠੇਕੇਦਾਰ ਸਾਹਿਬ ਜੀ ਨੇ ਕਰ ਲਈ। ਇਹਨਾਂ ਨੇ ਕਿਹਾ ਵੀ ਲੋਕ ਵੀ ਸਾਥ ਦੇਣ ਤੇ ਪ੍ਰਸ਼ਾਸਨ ਤੇ ਸਰਕਾਰ ਜਿਹੜੀ ਸਖਤੀ ਕਰ ਰਹੀ ਆ, ਬਈ ਆਪਾਂ ਇਹ ਭਰੋਸਾ ਰੱਖੋ ਵੀ 31 ਮਈ ਤੱਕ ਜਿਹੜਾ ਨਸ਼ਾ ਮੁਕਤ ਪੰਜਾਬ ਹੋਊਗਾ ਜੀ। ਮੁਹਿੰਮ ਨੂੰ ਲੈ ਕੇ ਹਾਕਮ ਸਿੰਘ ਠੇਕੇਦਾਰ ਆਮ ਆਦਮੀ ਪਾਰਟੀ ਉਹ ਪੱਖੋਵਾਲ ਪਹੁੰਚੇ ਸੀਗੇ ਤੇ ਜਿਸ ਨੂੰ ਲੈ ਕੇ ਇੱਕ ਮੀਟਿੰਗ ਰੱਖੀ ਗਈ ਸੀ, ਜਿਸ ਦੇ ਵਿੱਚ ਉਹਨਾਂ ਨੇ ਸਰਕਾਰ ਵੱਲੋਂ ਜੋ ਪਾਲਿਸੀਆਂ ਨੇ ਉਹਦਾ ਭਰੋਸਾ ਦਵਾਇਆ ਅਤੇ
ਸਾਡਾ ਕੋਈ ਤਾਲਮੇਲ ਨਹੀਂ। ਅਸੀਂ ਜਿੰਨਾ ਕੁ ਸਾਨੂੰ ਨੌਲੇਜ ਆ, ਓਨਾ ਕੁ ਅਸੀਂ ਪ੍ਰਸ਼ਾਸਨ ਨੂੰ ਦੱਸ ਚੁੱਕੇ ਹਾਂ। ਤੁਸੀਂ ਵੀ ਸਾਡਾ ਸਹਿਯੋਗ ਕਰੋ, ਪੰਚਾਇਤ ਤੁਹਾਡਾ ਪੂਰਾ ਸਹਿਯੋਗ ਕਰੋ। ਧੰਨਵਾਦ।
ਬਜ਼ੁਰਗੋ, ਨੌਜਵਾਨ ਸਾਥੀਓ ਅਤੇ ਮੇਰੀਆਂ ਬੀਬੀਆਂ ਭੈਣਾਂ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਿੱਟਾ ਜਿਹੜਾ ਭਾਈ ਇਹ ਜਮਾਂ ਹੀ ਮਤਲਬ ਪੰਜਾਬ ਨੂੰ ਅਸੀਂ ਚਿੱਟਾ ਇਹ ਮੁਕਤ ਕਰ ਦੇਣਾ, ਨਸ਼ਾ ਮੁਕਤ ਪੰਜਾਬ ਨੂੰ। ਇਹਦੇ ਵਿੱਚ ਬਹੁਤ ਸਖਤੀ ਦੇ ਨਾਲ ਆਉਣ ਵਾਲੇ ਦਿਨਾਂ 'ਚ ਹੋਣ ਵਾਲੀ ਆ। 31 ਤਰੀਕ ਅਸੀਂ ਫਿਕਸ ਕਰੀ ਹੈ ਕਿ ਉਦੋਂ ਪਹਿਲਾਂ ਪਹਿਲਾਂ ਅਸੀਂ ਕਿਸੇ ਪਿੰਡ 'ਚ ਨਸ਼ਾ ਨਹੀਂ ਰਹਿਣ ਦੇਣਾ। ਇਹ ਉਹਦੇ ਵਿੱਚ ਜਿਹੜਾ ਤਾਂ ਚਿੱਟਾ ਕੋਈ ਵੇਚਦਾ, ਉਹ ਅਸੀਂ ਵੈਸੇ ਹੀ ਨਹੀਂ ਛੱਡਣਾ, ਚੱਕ ਕੇ ਜੇਲ੍ਹਾਂ 'ਚ ਪਹੁੰਚਾ ਦੇਣਾ। ਤੇ ਜਿਹੜੇ ਖਾਂਦੇ ਆ ਬੱਚੇ, ਲੈ ਅਸੀਂ ਉਹਨਾਂ ਨੂੰ ਜਾਣਾ, ਉਹਨੂੰ ਹਸਪਤਾਲ ਭਾਈ ਪਹੁੰਚਾ ਦੇਣਾ ਤੇ ਉਹਦਾ ਨਸ਼ਾ ਛੁਡਾ ਕੇ ਤੁਹਾਡੇ ਕੋਲ ਵਾਪਸ ਲਿਆ ਦਿਆਂਗੇ ਘਰਾਂ ਨੂੰ। ਤੇ ਜਿਹੜਾ ਚਿੱਟਾ ਵੇਚਣ ਵਾਲਾ, ਉਹ ਅਸੀਂ ਬਿਲਕੁਲ ਹੀ ਨਹੀਂ ਰੱਖਣਾ। ਜੇ ਤੁਸੀਂ
ਬਹੁਤ ਬਹੁਤ ਧੰਨਵਾਦ ਜੀ ਸਰਦਾਰ ਹਾਕਮ ਸਿੰਘ ਜੀ ਠੇਕੇਦਾਰ ਸਾਹਿਬ ਜਿਹੜੇ।